ਮੂਰੀ ਇਤਿਹਾਸਾਨ ਦੇ ਹੀ ਨਾਰਾ ਤੇ ਉਪਰ ਹੇ ਆਪਣੇ ਢੋਂਗਾ ਨਭਾਈਆ ਤੇ ਉਹਨਾਂ ਦੇ ਜੋ ਢੋਂਗਾ ਹੀ ਉਹਨਾਂ ਨੂੰ ਫਾਰਮਲਿਆ ਮੈਂ ਨੂੰ ਬਹੁਤ ਫੜਾ ਫੜਾ ਕਰ ਲਿਆ ਛੱਲੇ ਨਾ ਆਪਕੋ ਕਿੰਨਾ ਚਾਹਤ ਉਸ ਤੇ ਆਪਣੇ ਇਹ ਤਕਰੀਰੋਂ ਪਾਉਣਾ ਕਰ ਕੋਈ ਗੱਲ ਹੈ ਜਾਂ ਮੈਂ ਸਾਥ ਤੇ ਆਪ ਵੀ ਕਰ ਲੋ ਗੱਲ ਪੰਜਾਬੀ ਚ ਤੇ ਨਾ ਫਿਰ ਦੇਖੋ ਉਹਦੇ ਸਾਹਦੇ ਸਾਹਮਣੇ ਇਹਦੇ ਉੱਤੇ ਕੋਈ ਕੋਈ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਉਹ ਫੈਸਲਾ ਹੋਏਗਾ ਹੋਗਾ ਉਹਦੇ ਸਾਹਮਣੇ ਮੰਨਦੇ ਸਾਂ ਕਿ ਕੋਈ ਚੀਜ਼ ਕੋਈ ਰਸਤਾ ਚੀਜ਼ ਬੜਾ ਪਹਿਲਾਂ ਇੱਕ ਸੀ ਉਹ 4 15 ਨੂੰ ਫੋਟੋ ਨੂੰ ਦੌੜਾ ਕਰਨ ਲਈ ਫੋਟੋ ਨੂੰ ਕਰਨ ਲਈ ਜਿਹੜਾ ਬੰਦਾ ਕੋਰਟ ਦੇ ਵਿੱਚ ਕਮਾਲ ਕਰਨੇ ਵਕੀਲਾਂ ਦੇ ਭੂਮਿਕਾ ਤੇ ਜੱਜ ਦਾ ਲੀਗਲ ਫੈਸਲਾ ਇਹ ਪੰਥ ਦੀ ਜਿੱਤ ਆ ਅਕਾਲੀ ਜਲਦਾ ਕਹਿਣਾ ਹੈ ਕਿ ਸਰਕਾਰ ਨੇ ਜਿਹੜੀ ਐਫ ਆਈ ਆਰ ਅੱਜ ਕੀਤੀ ਉਹ ਸਹੀ ਨਹੀਂ ਕੀਤੀ ਤਾਂ ਚੌੜਾ ਸਾਹਿਬ ਨੂੰ ਕਹਿੰਦੇ ਜ਼ਮਾਨਤ ਮਿਲ ਗਈ ਜੀ ਜਦੋਂ ਇਹਨਾਂ ਨੇ ਮੇਰੇ ਤੇ ਐਫਆਈਆਰਾਂ ਦਰਜ ਕੀਤੀਆਂ ਮੈਨੂੰ ਤੇ ਉਦੋਂ ਵੀ ਜਮਾਤਾਂ ਵਿਲਗੀਆਂ ਮੈਂ ਭਰੀ ਹੋਇਆ ਇਹਨਾਂ ਦੇ ਪਾਏ ਕੇਸਾਂ ਸਾਰਿਆਂ ਵਿੱਚੋਂ ਮੈਂ ਬਾਜਤ ਭਰੀ ਹੋਇਆ ਉਸ ਦਿਨ ਦੀ ਗੱਲ ਕੀਤੀ ਜਾਵੇ ਤਾਂ ਕੀ ਕਰੋ ਸੋਚ ਕੇ ਗਏ ਜੀ ਤੁਸੀਂ ਜੀ ਜਾਂ ਉੱਥੇ ਜਾ ਕੇ ਮਨ ਬਣਿਆ ਥੋੜਾ ਜਿਹਾ ਬਰੀਫ ਕਰਦਾ ਵੇਖੋ ਇਹ ਮਨ ਮੇਰਾ ਨਹੀਂ ਜੀ ਇਹ ਪੂਰੇ ਸਿੱਖ ਜਗਤ ਦਾ ਮਨ ਆ ਜੀ ਕਹਿੰਦੇ ਸਾਜ਼ਿਸ਼ ਆ ਜੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਕਿਹਦੀ ਸਾਜ਼ਿਸ਼ ਆ ਸਾਰੇ ਪੰਥ ਦੇ ਰੋਜ਼ ਆ ਪ੍ਰਗਟਾਵਾ ਸੀ ਪ੍ਰਗਟਾਵਾ ਸਾਰੇ ਕਿਹਦੀ ਸਾਜ਼ਿਸ਼ ਆ ਕਿਹੜੇ ਰੋਜ਼ ਦਾ ਪ੍ਰਗਟਾਵਾ ਸੀ ਇਹ ਗੁਰੂ ਹਰਗੋਬਿੰਦ ਸਾਹਿਬ ਨੇ ਕਰਾਇਆ ਮੇਰਾ ਨਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਜੀ ਗੁਰੂ ਪੰਥ ਨੂੰ ਸਮਰਪਿਤ ਆ ਜੀ ਦਸਮ ਪਾਤਸ਼ਾਹਾਂ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਨਿਆ ਜੀ ਮੰਨਦੇ ਹਾਂ ਕਿ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ ਤਾਂ ਐਡਾ ਵੱਡਾ ਕਦਮ ਚੱਕਿਆ ਜੀ ਉਹਨਾਂ ਦਾ ਸਜ਼ਾ ਮੰਨੀ ਨਹੀਂ ਸਜ਼ਾ ਨਹੀਂ ਤਲਖਾ ਜੀ ਜੀ ਉਹਨੇ ਤਾਂ ਮੰਨੀ ਨਹੀਂ ਉਹ ਤਾਂ ਮੁੱਕਰ ਗਿਆ ਉਹ ਤਾਂ ਤੂੰ ਵੀ ਬਾਕੀ ਆ ਵਕੀਲ ਸਾਹਿਬ ਤੋਂ ਪੁੱਛ ਲਓ ਮਾਜਪੁਰ ਸਾਹਿਬ ਤੋਂ ਠੀਕ ਹੈ ਜੀ ਜੀ ਇਸੇ ਨਹੀਂ ਦੇਰ ਬਾਅਦ ਜਮਾਨਤ ਮਿਣੀ ਕੀ ਕਹਣਾ ਚਾਹੁੰਦੇ ਹੋ ਦੇਖੋ ਇਹ ਜਮਾਨਤ ਬਹੁਤ ਲੇਟ ਮਿਲੀ ਆ ਇਹੋ ਜੇ ਛੋਟੇ ਮੋਟੇ ਕੇਸਾਂ ਦੇ ਵਿੱਚ ਹਫ਼ਤੇ ਦਸਾਂ ਦੇਣਾ ਜਮਾਨਤ ਮਿਲਦੀ ਆ ਜਿਹੜਾ ਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ ਉਹ ਦੇਖੋ ਕਾਲੀ ਦਲ ਤਾਂ ਹੈ ਹੀ ਨਹੀਂ ਹੁਣ ਉਹ ਤਾਂ ਕਾਲੀ ਕਾਲੀ ਦਲ ਦਾ ਲੀਆ ਹੋ ਉਹ ਹੁਣ ਐਵੇਂ ਅੱਕੀ ਪੁਲਾਈ ਹੱਥ ਮਾਰਦੇ ਆ ਜਿਹੜਾ ਉਹਨਾਂ ਦਾ ਬਲਾਰਾ ਅਰਸ਼ਦੀਪ ਕਲੇਰ ਉਹ ਕੱਲ ਦਾ মিডিਏ ਦੇ ਉੱਤੇ ਬੋਲਣ ਰਿਹਾ ਉਹਨੂੰ ਕਹ ਤੂੰ ਵਕੀਲ ਆ ਜੇ ਤੈਨੂੰ ਤਲਾਸ਼ ਸੀ ਤੇ ਕੰਟੈਸਟ ਕਰਦਾ ਬੇਲਾ ਆ ਕੇ ਵਿਕਟਮ ਵੱਲੋਂ ਵਕੀਲ ਖੜਾ ਹੁੰਦਾ ਉਹ মিডিਏ ਦੇ ਵਿੱਚ ਬਹਿ ਕੇ ਗੱਲਾਂ ਕਰਨੀ ਵੀ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਉਹਨੂੰ ਪੁੱਛੇ ਤੇਰਾ ਪਿਓ ਵੀ ਕਲੇਰ ਵੱਡਾ ਵਕੀਲ ਸੀਗਾ ਉਹਨੂੰ ਪੁੱਛ ਵੀ ਇਹਨਾਂ ਕੇਸਾਂ ਦੀਆਂ ਜ਼ਮਾਨਤਾਂ ਕਿਵੇਂ ਮਿਲਦੀਆਂ ਹੁੰਦੀਆਂ ਅਦਾਲਤ ਦਾ ਪ੍ਰੋਸੈਸ ਆ ਤੁਸੀਂ ਵਕੀਲ ਹੋ ਅਦਾਲਤ ਦੇ ਫੈਸਲੇ ਦਾ ਜਿਹੜਾ ਸਨਮਾਨ ਕਰੋ ਦੂਜੀ ਗੱਲ ਅਲਸ਼ਦੀਪ ਕਲੇਰ ਦਾ ਪਿਓ ਕਲੇਜ ਦਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਵੀ ਚੇਅਰਮੈਨ ਰਿਹਾ ਉਹਨੂੰ ਪੁੱਛੋ ਵੀ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦੇ ਕਿੰਨੇ ਸੰਕੜੇ ਪੁਲਿਸ ਵਾਲਿਆਂ ਨੂੰ ਕਤਲ ਦੇ ਕੇਸਾਂ 'ਚ ਨੌਜਵਾਨਾਂ ਦੇ ਬਾਦੋ-ਬਾਦ ਜ਼ਮਾਨਤਾ ਦਵਾਈਆਂ ਤੇ ਇੱਕ ਹਵਾ 'ਚ ਚੱਲੀ ਹੋਈ ਗੋਲੀ ਨੂੰ ਜਿਹੜਾ ਨੋ ਇੰਜਰੀ ਕੇਸ ਦੇ ਵਿੱਚ ਇੱਕ 70 ਸਾਲ ਦੇ ਬਜ਼ੁਰਗ ਨੂੰ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਜਮਾਨਤ ਕਿਉਂ ਮਿਲ ਗਈ ਆਪ ਤਾਂ ਤੁਸੀਂ ਕਾਤਲਾਂ ਦੇ ਨੌਜਵਾਨਾਂ ਦੇ ਕੇਸਾਂ 'ਚ ਪੁਲਿਸ ਵਾਲਿਆਂ ਨੂੰ ਸੈਂਕੜਿਆਂ ਨੂੰ ਬਾਹਰੋਂ ਬਾਹਰ ਦਿੱਤੀਆਂ ਜਸਵੰਤ ਸਿੰਘ ਖਾਲੜੇ ਦੇ ਕੇਸ ਉਹਨਾਂ ਨੇ ਸੁਮੇਧ ਸੈਣੀ ਦਾ ਅਸ਼ਦੀਬ ਵਕੀਲ ਕਲੇਲ ਦਾ ਵਕਾਲਤਾਵਾ ਲੱਗਾ ਹੋਇਆ ਤੁਸੀਂ ਤਾਂ ਕਾਤਲਾਂ ਦੇ ਭਾਈ ਵਾਲੋਂ ਤੇ ਤੁਸੀਂ ਕਾਤਲਾਂ ਦੇ ਜਿਹੜਾ ਇੱਕ ਫੰਡ ਬਣਾਇਆ ਸੀ ਬਾਦਲ ਨੇ ਪੁਲਿਸ ਵਾਲਿਆਂ ਦੇ ਕੇਸ ਲੜਨ ਵਾਸਤੇ ਕਰੋੜਾਂ ਰੁਪਈਆ ਦਾ ਫੰਡ ਬਣਾਇਆ ਉਹਦੇ ਵਿੱਚੋਂ ਹੀ ਪਦਵਿਸ਼ ਹੋਈ ਆ ਅਲਸ਼ਦੀਪ ਕਲੇਰ ਦਾ ਪਿਓ ਜਿਹੜਾ ਗੁਰੂ ਰਾਮਦਾਸ ਦੀ ਗੁਲਕ ਚੋਂ ਪੈਸੇ ਲੈ ਕੇ ਤੇ ਉਹਦੀ ਪਦਵਿਸ਼ ਉਹਨਾਂ ਪੁਲਸ ਵਾਲਿਆਂ ਦੇ ਕੈਸਾਂ ਦੀ ਹੋਈ ਆ ਸੋ ਉਹ ਕੀ ਕਹਿੰਦੇ ਆ ਉਹ ਪੰਥ ਵੱਲੋਂ ਤਾਂ 20 ਸਾਲ ਪਹਿਲਾਂ ਹੀ 30 ਸਾਲ ਪਹਿਲਾਂ ਹੀ ਨਕਾਲ ਦਿੱਤੇ ਸੀ ਪੰਜਾਬ ਦੇ ਲੋਕਾਂ ਨੇ ਵੀ ਨਕਾਲ ਦਿੱਤੇ ਤੇ ਹੁਣ ਕਾਲੀ ਦਲ ਨਹੀਂ ਹੈਗਾ ਉਹ ਸਕੂਟਰੀ ਪਾਰਟੀ ਆ ساری ਪਾਰਟੀ ਇੱਕ ਐਕਟੀਵਾ ਦੇ ਉੱਤੇ ਆ ਜਾਂਦੀ ਆ ਸੋ ਉਹਨਾਂ ਦੇ ਉਹ ਹੁਣ 3 ਐਮਐਲ ਮੰਨ ਦੀ ਗੱਲ ਹੀ ਵੱਖਰਾ ਹੋ ਗਿਆ ਸੋ ਉਹ ਬਿਲਕੁਲ ਛੋਟੀ ਉਹਨਾਂ ਦਾ ਜਵਾਬ ਨਹੀਂ ਦੇਣਾ ਕੁੱਤੇ ਬਿੱਲੇ ਬਹੁਤ ਭੌਂਗਦੇ ਆ ਹਾਥੀ ਮਸਤ ਚਾਲ ਪਿਛਲੇ 40 ਸਾਲਾਂ ਤੋਂ ਚੱਲਦਾ ਸੀ ਤੇ ਚੱਲਦਾ ਜਾਏਗਾ ਧੰਨਵਾਦ ਜੀ ਅੱਜ ਸਮੁੱਚੇ ਖਾਲਸਾ ਪੰਥ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ ਨਰੈਣ ਸਿੰਘ ਚੌੜਾ ਨੂੰ ਜਿਮਾਨਤ ਮਿਲੀ ਆ ਇਹ ਜਿਹੜਾ ਬਾਰ ਬਾਰ ਪੁੱਛਿਆ ਰਿਹਾ ਇਹਦੇ ਬਾਰੇ ਇਹ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਆਇਆ ਇਹਨੇ ਪੰਥ ਨਾਲ ਧਰੋਕ ਮਾਉਣਾ ਸ਼ੁਰੂ ਕੀਤਾ ਹੋਇਆ ਸੀ ਔਰ ਪੰਥ ਦੇ ਅੰਦਰ ਇੱਕ ਬਹੁਤ ਰੋਹ ਹੌਲੀ ਹੌਲੀ ਚੱਲ ਰਿਹਾ ਸੀ ਔਰ ਇਹ ਲਾਵਾ ਫੁੱਟਣਾ ਸੀ ਇੱਕ ਦਿਨ ਕੋ ਔਰ ਉਹ ਲਾਵਾ ਫੁੱਟਣ ਦੇ ਤਰੀਕੇ ਲੱਗ-ਲੱਗ ਹੁੰਦੇ ਆ ਕੁਝ ਲੋਕਾਂ ਨੇ ਆਪ ਨੂੰ ਪਤਾ ਹੋਣਾ ਕਿੰਨੀ ਜਲੀਲ ਹੋ ਕੇ ਪ੍ਰਕਾਸ਼ ਸਿੰਘ ਬਾਦਲ ਮਰਿਆ ਹਾਰ ਕੇ ਜਿਹੜਾ ਸਾਰੀ ਜ਼ਿੰਦਗੀ ਜਿੱਤਦਾ ਰਿਹਾ ਉਹ ਵੀ ਇੱਕ ਪ੍ਰਗਟਾਵਾ ਸੀ ਪੰਥ ਦੇ ਰੋਹ ਦਾ ਹੁਣ ਜਿਸ ਤਰ੍ਹਾਂ ਕੋਈ ਵੋਟਰ ਆ ਹੀ ਆਪਣਾ ਰੋਹ ਪ੍ਰਗਟਾਉਂਦਾ ਕਈ ਫੇਸਬੁੱਕ ਤੇ ਜ਼ੋਰ ਲਾ ਲੈਂਦੇ ਆ ਕੋਈ ਸੋਸ਼ਲ ਮੀਡੀਆ ਤੇ ਲਾ ਲੈਂਦੇ ਆ ਨਰੇਂਦਰ ਸਿੰਘ ਚੋੜਾ ਦਾ ਆਪਣਾ ਪੰਥਿਕ ਰਵੈ ਤਾਂ ਅਨਸਾਰ ਰੋਹ ਪ੍ਰਗਟਾਉਣਾ ਦਾ ਇੱਕੋ ਰੋਹ ਪ੍ਰਗਟਾਉਣਾ ਸੀ ਉਹਨੂੰ ਕੋਈ ਮਾਰਨ ਮੋਨ ਵਾਲੀ ਗੱਲ ਨਹੀਂ ਸੀ ਉਹ ਵੀ ਇੱਕ ਰੋਹ ਪ੍ਰਗਟਾਉਣ ਦਾ ਤਰੀਕਾ ਸੀ ਸੋ ਵੱਖਰੇ ਵੱਖਰੇ ਤਰੀਕਿਆਂ ਨਾਲ ਇਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਇਹਨਾਂ ਦੇ ਵਿਰੁੱਧ ਪੰਥ ਜਿਹੜਾ ਆਪਣਾ ਰੋਹ ਪ੍ਰਗਟਾ ਰਿਹਾ ਹੈ ਔਰ ਜਿਹੜੇ ਇਹਨਾਂ ਦੇ ਸਾਥੀ ਆ ਔਰ ਹਲੇ ਸਭੇ ਦਾ ਜਿਸ ਤਰ੍ਹਾਂ ਦੱਸਿਆ ਮੱਜਪੁਰ ਸਾਹਿਬ ਨੇ ਬਿਲਕੁਲ ਮਾਰਟੀਰਨਾਈਜ਼ ਹੋ ਜਾਣਗੇ ਇਹਨਾਂ ਨੂੰ ਕੁਝ ਨਹੀਂ ਕਿਸੇ ਨੇ ਨਹੀਂ ਇਹ ਤੇ ਪੁੱਛਣਾ ਇਹ ਪੰਥ ਚ ਰੋਲਦੇ ਫਿਰਨੇ